Myself Doctor Ranjana, and uh, I'm running uh, my institute, that is Global Institute for I A S at Patiala, which is uh, situated near Mahindra College.
Gurleen ਤੁਹਾਡੇ ਸਟੂਡੈਂਟ ਰਹੇ ਨੇ, ਕਦ ਤੋਂ ਸਟੂਡੈਂਟ ਰਹੇ ਨੇ ਤੁਹਾਡੇ ਕੋਲ?
ਜੀ ਜੀ ਤੇ ਗੁਰਲੀਨ ਅ, ਨੇ ਮੈਨੂੰ ਜੋ ਹੈ ਜੁਆਇਨ ਕੀਤਾ ਸੀਗਾ ਅ, ਦੋ ਹਜ਼ਾਰ ਇੱਕੀ ਦੇ ਵਿੱਚ, ਤੇ ਉਸ ਟਾਈਮ ਦੇ ਉੱਤੇ ਆਲਰੇਡੀ ਵੈਸੇ ਇੱਕ ਦੋ ਅਟੈਂਪਟਸ ਦਿੱਤੀਆਂ ਸੀ, ਸਕਸੈਸਫੁਲ ਨਹੀਂ ਹੋਈ ਸੀ, ਤੇ ਉਦੋਂ ਫਿਰ ਅਸੀਂ ਪੀਸੀਐਸ ਦੇ ਵਿੱਚ ਜਿਹੜਾ ਹੈਗਾ ਉਹ ਜੀ ਤੋੜ ਤਿਆਰੀ ਕਰਨੀ ਸ਼ੁਰੂ ਕੀਤੀ ਸੀ ਔਰ ਪੀਸੀਐਸ ਵਿੱਚ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਅੱਛਾ ਰਿਜ਼ਲਟ ਆਇਆ ਤੇ ਨਾਈਨਥ ਰੈਂਕ ਸੀਗਾ, ਗਰਲਸ ਦੇ ਵਿੱਚ ਸਿਕਸਥ ਰੈਂਕ ਔਰ ਮੇਨਸ ਟੌਪਰ ਸੀ। ਐਸਡੀਐਮ ਜੋ ਹੈ ਸ਼ੀ ਗੋਟ ਸਿਲੈਕਟਡ। ਔਰ ਬਾਈ ਦੇ ਵਿੱਚ ਫਿਰ ਜਿਹੜਾ ਹੈ ਟ੍ਰੇਨਿੰਗ ਸ਼ੁਰੂ ਹੋਈ ਤੇ ਉਸ ਤੋਂ ਬਾਅਦ ਉਹ ਜੋ ਹੈ ਏਡੀਸੀ, ਐਡੀਸ਼ਨਲ ਡਿਪਟੀ ਕਮਿਸ਼ਨਰ, ਜੋ ਕਿ ਹਜੇ ਵੀ ਨਵਾਂ ਸ਼ਹਿਰ ਦੇ ਵਿੱਚ ਕੰਮ ਕਰ ਰਹੀ ਹੈ। ਲੇਕਿਨ ਸੁਪਨਾ ਗੁਰਲੀਨ ਦਾ ਹਜੇ ਹੋਰ ਵੀ ਸੀਗਾ ਕਿ ਵੀ ਸਿਵਲ ਸਰਵਿਸਿਜ਼ UPSC ਜਿਹੜੀ ਹੈ ਮੇਰੀ ਹਜੇ ਮੈਂ ਕਰਨੀ ਹੈ, ਤੇ ਬੱਚੇ ਨੇ ਬਹੁਤ ਬਹੁਤ ਜ਼ਿਆਦਾ ਮਿਹਨਤ ਕੀਤੀ। ਇਨਫੈਕਟ ਅਸੀਂ ਅ, ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਹੀ ਕਿਤੇ ਨਾ ਕਿਤੇ ਸੀਰੀਅਸ ਸ਼ੁਰੂ ਹੋਏ ਸੀਗੇ ਦੁਬਾਰਾ ਤੋਂ, ਤੇ ਫਿਰ ਲਗਾਤਾਰ ਲੱਗੇ ਰਹੇ ਔਰ ਅਣਥੱਕ ਮਿਹਨਤ ਸੀ ਬੱਚੇ ਦੀ ਬਹੁਤ ਜ਼ਿਆਦਾ, ਕਿਉਂਕਿ ਸਾਰਾ ਦਿਨ ਏਡੀਸੀ ਦੀਆਂ ਬਹੁਤ ਤੁਹਾਨੂੰ ਪਤਾ ਹੀ ਹੈ ਕਿ ਇਸ ਤਰੀਕੇ ਦੀਆਂ ਜਿਹੜੀਆਂ ਡਿਊਟੀਆਂ ਹੁੰਦੀਆਂ ਨੇ, ਅ, ਉਹ ਸਾਰੀਆਂ ਬਹੁਤ ਅੱਛੇ ਤਰੀਕੇ ਨਾਲ ਨਿਭਾਉਣ ਤੋਂ ਬਾਅਦ ਫਿਰ ਅ, ਰਾਤ ਨੂੰ ਕਲਾਸ ਸ਼ੁਰੂ ਹੁੰਦੀ ਸੀ ਤੇ ਮੈਂ ਜੋ ਵੀ ਕੰਮ ਕੀਤਾ ਹੁੰਦਾ ਸੀਗਾ, ਗੁਰਲੀਨ ਪਤਾ ਨਹੀਂ ਕਿਹੜੇ ਵੇਲੇ ਰਾਤਾਂ ਨੂੰ ਬੈਠ ਕੇ ਸਾਰਾ ਤਿਆਰ ਕਰਕੇ ਬੈਠੀ ਹੁੰਦੀ ਸੀ, ਤੇ ਉਹ ਸਾਰਾ ਕੰਮ ਲੈਣਾ, ਉਹਦੀਆਂ ਪ੍ਰੋਬਲਮਸ ਨੂੰ ਸੋਲਵ ਕਰਨਾ, ਉਹਦੀ ਐਡੀਸ਼ਨਸ ਕਰਾਉਣੀਆਂ, ਫਿਰ ਨਵਾਂ ਵਰਕ ਦੇਣਾ। ਇਸ ਤਰੀਕੇ ਨਾਲ ਕਰਦੇ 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 ਪਰਮਾਤਮਾ ਦੀ ਕਿਰਪਾ ਦੇ ਨਾਲ ਜੋ ਹੈ ਫਿਰ ਸਾਡਾ ਮਤਲਬ ਕਿ ਹੁਣ ਰਿਜ਼ਲਟ ਆਇਆ ਔਰ she got thirtieth rank all over India in U P S C, ਤੇ ਫੁੱਲੇ ਨਹੀਂ ਸਮਾ ਰਹੇ ਜੀ ਉਹਦੇ ਪੇਰੈਂਟਸ, ਮੈਂ ਤੇ ਗੁਰਲੀਨ। ਤੇ ਇਹ ਤਾਂ ਵਾਕਈ ਬਹੁਤ ਅਚੰਭੇ ਦੀ ਗੱਲ ਹੈ, ਕਿਉਂਕਿ ਉਸ ਬੱਚੇ ਨੇ ਕਾਰਨਾਮਾ ਐਸਾ ਕੀਤਾ ਕਿ ਜੌਬ ਦੇ ਵਿੱਚ, ਏਡੀਸੀ ਦੀ ਜੌਬ ਦੇ ਵਿੱਚ ਰਹਿ ਕੇ, ਇੰਨੀ ਸਟ੍ਰੈਸਫੁਲ ਜੌਬ ਦੇ ਵਿੱਚ ਰਹਿ ਕੇ, ਰਾਤਾਂ ਨੂੰ ਜਾਗ ਕੇ ਤੇ ਜੋ ਇੰਪਰੂਵਮੈਂਟਸ ਮੈਂ ਕਰਾਤੀਆਂ, ਲੇਕਿਨ ਇੰਪਰੂਵਮੈਂਟਸ ਤਾਂ ਗੁਰਲੀਨ ਨੇ ਹੀ ਕਰਨੀਆਂ ਸੀ ਨਾ, ਤੇ ਉਹਦੀ ਅਣਥੱਕ ਮਿਹਨਤ ਤੇ ਉਹਦੇ ਨਾਲ ਮੈਂ ਜ਼ਰੂਰ ਬੋਲਾਂਗੀ ਕਿ ਉਹਦੇ ਮੰਮਾ ਦੀ ਵੀ ਅਣਥੱਕ ਮਿਹਨਤ, ਕਿ ਇਸ ਤਰੀਕੇ ਦੇ ਨਾਲ ਉਹ ਖੜੇ ਰਹੇ ਨਾਲ, ਕਿਸ ਤਰੀਕੇ ਦੇ ਨਾਲ ਮੇਰੇ ਨਾਲ ਵੀ ਜੁੜੇ ਰਹਿੰਦੇ ਸੀ। ਜੇ ਕਿਤੇ ਬਹੁਤ ਥੱਕ ਕੇ ਮੋਟੀਵੇਸ਼ਨ ਥੋੜੀ ਜਿਹੀ ਕਮੀ ਆ ਰਹੀ ਸੀ, ਮੈਨੂੰ ਫੋਨ ਆ ਜਾਂਦਾ ਸੀਗਾ ਵੀ ਅੱਜ ਕਾਫੀ ਥੱਕੀ ਹੋਈ ਹੈ, ਥੋੜਾ ਜਿਹਾ ਪਹਿਲਾਂ ਮੋਟੀਵੇਟ ਕਰ ਦੇਣਾ। ਤੇ ਕਦੇ ਮੈਂ ਗੁੱਸਾ ਕਰਕੇ ਡਾਂਟ ਵੀ ਦੇਣਾ ਤਾਂ ਵੀ ਗੁਰਲੀਨ ਨੇ ਕਦੇ ਵੀ ਜਿਹੜਾ ਹੈਗਾ ਇਹ ਨਹੀਂ ਕਹਿਣਾ ਕਿ ਵੀ ਮੈਡਮ ਕੰਮ ਅੱਜ ਜ਼ਿਆਦਾ ਸੀਗਾ, ਪਰ ਉਹਨੇ ਕਹਿਣਾ ਕੋਈ ਗੱਲ ਨਹੀਂ ਮੈਮ, ਹਾਂਜੀ ਮੈਂ ਦੋ ਕੁ ਦਿਨ ਲੇਟ ਹੋ ਗਈ ਆ ਟੈਸਟ ਜਿਹੜਾ ਹੈਗਾ, ਪਰ ਮੈਂ ਹੁਣ ਤੁਹਾਨੂੰ ਹੁਣੇ ਦੇਣ ਲੱਗੀ ਹਾਂ, ਦੋ ਘੰਟੇ ਫਾਲਤੂ ਕੰਮ ਕਰਕੇ। ਇਸ ਤਰੀਕੇ ਦੇ ਜੇ ਮੈਂ ਬਹੁਤ ਜਿਹੜਾ ਹੈਗਾ ਉਹ ਪਰਮਾਤਮਾ ਦੀ ਧੰਨਵਾਦੀ ਹਾਂ ਕਿ ਇਸ ਤਰੀਕੇ ਦੀ ਮੈਨੂੰ ਸਟੂਡੈਂਟ ਵੀ ਮਿਲੀ ਤੇ ਉਹਦੀ ਜਿਹੜੀ ਹੈਗੀ ਹੈ ਮਿਹਨਤ ਸਦਕਾ, ਉਹਦੇ ਮਦਦ ਦੀ ਮਿਹਨਤ ਸਦਕਾ ਜਿਹੜਾ ਹੈਗਾ ਇਹ ਅਸੀਂ ਗੋਲ ਸਾਨੂੰ ਜਿਹੜਾ ਸਾਡਾ ਪੂਰਾ ਹੋਇਆ ਤੇ ਸਿਰਫ ਸਾਡਾ ਹੀ ਨਹੀਂ, ਪੂਰੇ ਪਟਿਆਲਾ ਤੇ ਪੰਜਾਬ ਦਾ ਜਿਹੜਾ ਨਾਮ ਹੈ ਉਹ ਡਾਕਟਰ ਗੁਰਲੀਨ ਨੇ ਰੋਸ਼ਨ ਕੀਤਾ।
ਮੈਮ, ਕਦ ਤੋਂ ਇੰਸਟੀਚਿਊਟ ਚਲਾ ਰਹੇ ਹੋ ਔਰ ਕਿੰਨੇ ਕੁ ਤੁਹਾਡੇ ਇਹੋ ਜਿਹੇ ਨਿਕਲ ਕੇ ਸਾਹਮਣੇ ਆਏ ਨੇ, UPSC ਕਲੀਅਰ ਕਰ ਰਹੇ ਨੇ?
ਜੀ। ਜੀ, ਮੈਂ ਦੋ ਹਜ਼ਾਰ ਅੱਠ ਤੋਂ ਸ਼ੁਰੂ ਕੀਤਾ ਸੀ ਜੀ, ਤੇ ਉਸ ਤੋਂ ਬਾਅਦ ਪਹਿਲੀ ਹੀ ਜਿਹੜੀ ਮਿਹਨਤ ਸਾਡੀ ਰਾਸ ਆ ਗਈ ਸੀਗੀ ਬਹੁਤ ਦੋ ਹਜ਼ਾਰ ਤੇਰਾਂ ਤੇ ਦੋ ਹਜ਼ਾਰ ਚੌਦਾਂ ਡਾਕਟਰ ਸ਼ੁਭਦੀਪ ਪੀਸੀਐਸ ਦੇ ਵਿੱਚ ਜਿਹੜਾ ਹੈਗਾ ਐਸਡੀਐਮ ਬਣੀ, ਤੇ ਫਿਰ ਉਸ ਤੋਂ ਬਾਅਦ ਨੈਕਸਟ ਈਅਰ ਹੀ ਆਈਆਰਐਸ, ਇੰਡੀਅਨ ਰੈਵਨਿਊ ਸਰਵਿਸਿਜ਼, ਤੇ ਅੱਜ ਇਨਕਮ ਟੈਕਸ ਕਮਿਸ਼ਨਰ ਹੈ। ਤੇ ਉਸ ਤੋਂ ਬਾਅਦ ਫਿਰ ਕੰਮ ਚੱਲਦਾ ਰਿਹਾ, ਸਟੂਡੈਂਟਸ ਜਿਹੜੇ ਹੈਗੇ ਆ ਉਹ ਰਿਜ਼ਲਟਸ ਲੈ ਕੇ ਆਉਂਦੇ ਰਹੇ, ਤਾਂ ਕੁਝ ਐਸਡੀਐਮਸ ਹੈ, ਡੀਐਸਪੀਜ਼ ਹੈ ਤੇ ਅਲਾਈਡ ਸਰਵਿਸਿਜ਼ ਦੇ ਵਿੱਚ ਬੱਚੇ ਆਏ, ਠੀਕ ਹੈ, ਨਾਇਬ ਤਹਿਸੀਲਦਾਰ, ਇਹ ਸਾਰੇ ਰੈਂਕਸ ਦੇ ਨਾਲ ਆਉਂਦੇ ਰਹੇ। ਔਰ UPSC ਵੱਲ ਨਜ਼ਰ ਲੇਕਿਨ ਸੀਗੀ ਵੀ ਹੁਣ UPSC ਦੇ ਵਿੱਚ ਜਿਹੜਾ ਹੈਗਾ ਉਹ ਟੌਪਰਸ ਚਾਹੀਦੇ ਆ, ਤੇ ਵਾਹਿਗੁਰੂ ਦੀ ਕਿਰਪਾ ਹੁਣ ਇਸ ਸਾਲ ਹੋਈ ਤੇ UPSC ਦੇ ਟੌਪਰਸ ਵੀ ਆਪਣੇ ਆਣੇ ਜਿਹੜੇ ਹੈਗੇ ਉਹ ਸ਼ੁਰੂ ਹੋ ਗਏ ਆ।
ਸੋ ਯੂਥ ਨੂੰ ਕੀ ਮੈਸੇਜ ਦੇਵੋਗੇ? ਇੱਕ ਅਹ, ਪਾਸੇ ਜਿਹੜਾ ਯੂਥ ਕਨਫਿਊਜ਼ਡ ਹੈਗਾ ਸਟੱਡੀ ਨੂੰ ਲੈ ਕੇ, ਔਰ ਦੂਸਰੇ ਪਾਸੇ ਅਹ, ਬਾਹਰ ਕੰਨੀ ਮੂਵ ਕਰ ਰਿਹਾ, ਔਰ ਤੀਸਰਾ ਸਭ ਤੋਂ ਵੱਡਾ ਚੈਲੰਜ ਹੈਗਾ ਅਹ, ਕਿ ਸਟੂਡੈਂਟਸ ਕੋਲ ਅਹ, ਜਿਹੜੇ ਹੈਗਾ ਹਾਲੇ ਵੀ ਕੋਈ ਇਹੋ ਜਿਹੀ ਸਟਰੀਮ ਨਹੀਂ ਉਹਨਾਂ ਨੂੰ ਸਮਝ ਆ ਰਹੀ, ਕਨਫਿਊਜ਼।
ਅ ਵੈਸੇ ਜ਼ਮਾਨਾ ਅੱਜਕੱਲ੍ਹ ਇਨਫੋਰਮੇਸ਼ਨ ਓਵਰਲੋਡ ਦਾ ਹੈ ਜੀ, ਇਨਫੋਰਮੇਸ਼ਨ ਦੀ ਤਾਂ ਕੋਈ ਕਮੀ ਹੈ ਹੀ ਨਹੀਂ ਹੈ। ਮੈਂ ਇਸ ਯੂਥ ਨੂੰ ਕਵਾਂਗੀ ਕਿ ਤੁਸੀਂ ਬਿਲਕੁਲ ਜਿਹੜਾ ਪਹਿਲੀ ਗੱਲ ਤਾਂ ਨਾ ਘਬਰਾਓ, ਦੂਸਰਾ ਸੁਪਨੇ ਜ਼ਰੂਰ ਦੇਖੋ, ਸੁਪਨੇ ਦੇਖੋ ਔਰ ਸੁਪਨਿਆਂ ਦੇ ਉੱਤੇ ਚੱਲਣ ਦੀ ਹਿੰਮਤ ਰੱਖੋ। ਸੁਪਨੇ ਕਿਸੇ ਦੂਸਰੇ ਨੂੰ ਦੇਖ ਕੇ ਨਾ ਦੇਖੋ ਕਿ ਹਾਂਜੀ ਬਾਹਰ ਜਾ ਕੇ ਉਹ ਕੈਨੇਡਾ ਚਲਾ ਗਿਆ, ਉਹ ਠੀਕ ਹੈ, ਕੈਨੇਡਾ ਜਾਣਾ ਵੀ ਕੋਈ ਬੁਰਾਈ ਨਹੀਂ ਹੈ ਅਗਰ ਤੁਹਾਡਾ ਉਹ ਆਪਣਾ ਸੁਪਨਾ ਤੇ ਤੁਹਾਨੂੰ ਪਤਾ ਹੋਵੇ ਕਿ ਤੁਸੀਂ ਕੀ ਕਰਨਾ, ਉੱਥੇ ਜਾ ਕੇ ਕੀ ਪੜ੍ਹਾਈ ਕਰਨੀ ਹੈ। ਲੇਕਿਨ ਕੋਈ ਜਾ ਰਿਹਾ ਉਹਨੂੰ ਫੋਲੋ ਨਾ ਕਰੋ, ਆਪਣੇ ਸੁਪਨੇ ਧਿਆਨ ਨਾਲ ਦੇਖੋ ਤੇ ਉਸ ਤੋਂ ਬਾਅਦ ਰਸਤੇ ਲੱਭੋ ਉਸ ਸੁਪਨੇ ਨੂੰ ਪੂਰਾ ਕਰਨ ਲਈ। ਜ਼ਿੰਦਗੀ ਇੱਕੋ ਹੀ ਹੈ ਬੇਟਾ, ਦੁਬਾਰਾ ਨਹੀਂ ਆਏਗੀ। ਔਰ ਇਹ ਇਸ ਟਾਈਮ ਜਿਹੜੇ ਵੀ ਯੂਥ ਹੈ, ਮੈਂ ਕਹਾਂਗੀ ਕਿ ਤੁਹਾਡੇ ਤੋਂ ਜ਼ਿਆਦਾ ਅਮੀਰ ਕੋਈ ਨਹੀਂ ਹੈ, ਅਸੀਂ ਤੁਹਾਡੇ ਸਾਹਮਣੇ ਬਹੁਤ ਗਰੀਬ ਹਾਂ। ਜੋ ਮੈਂ ਗਲਤੀਆਂ ਕੀਤੀਆਂ, ਜੇ ਮੈਂ ਖੁਦ ਕੁਝ ਕਰਨਾ ਚਾਹਾਂ ਰਿਪੀਟ ਕਰ ਸਕਦੀ ਹਾਂ? ਨਹੀਂ ਕਰ ਸਕਦੀ। ਤੁਸੀਂ ਜੋ ਵੀ ਇਸ ਟਾਈਮ ਸੁਪਨਾ ਬਣਾਓਗੇ ਆਪਣਾ, ਮਿਹਨਤ ਕਰਨਾ, ਔਰ ਬੇਟਾ ਮਿਹਨਤ ਤੋਂ ਕਦੇ ਨਹੀਂ ਡਰਨਾ। ਆਪਾਂ ਸੋਚਦੇ ਹਾਂ ਵੀ ਨਹੀਂ ਜੀ ਮਿਹਨਤ ਕਰੇ ਬਿਨਾ, ਮਤਲਬ ਘੱਟ ਮਿਹਨਤ ਨਾਲ ਕੰਮ ਕਰਨਾ ਜੀ, ਬੇਟਾ ਘੱਟ ਮਿਹਨਤ ਤਾਂ ਕਿਤੇ ਵੀ ਨਹੀਂ ਹੁੰਦੀ। ਵੱਧੋ ਵੱਧ ਦੋ ਤਿੰਨ ਸਾਲ ਹੋਰ ਤੁਸੀਂ ਆਪਣੇ ਵੇਸਟ ਕਰ ਲਓਗੇ ਪੇਰੈਂਟਸ ਦੇ ਨਾਮ ਦੇ ਉੱਤੇ, ਕੱਲ੍ਹ ਨੂੰ ਜਾ ਕੇ ਤਾਂ ਫਿਰ ਉਹਦੇ ਡਬਲ ਮਿਹਨਤ, ਟ੍ਰਿਪਲ ਮਿਹਨਤ ਤੁਸੀਂ ਕਰਨੀ ਹੀ ਹੈ। ਕੌਨਫੀਡੈਂਸ ਰੱਖੋ, ਸੁਪਨੇ ਦੇਖੋ, ਸਹੀ ਦਿਸ਼ਾ ਜਿਹੜੀ ਹੈਗੀ ਆ ਉਹ ਪਕੜੋ। ਔਰ ਇਨਫੋਰਮੇਸ਼ਨ ਓਵਰਲੋਡ ਦੇ ਯੁੱਗ ਦੇ ਵਿੱਚ ਮੈਨੂੰ ਨਹੀਂ ਲੱਗਦਾ ਜੀ ਕਿ ਆਪਾਂ ਇਹ ਕਹੀਏ ਕਿ ਵੀ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਇਹਦਾ ਸੋਰਸ ਕੀ ਸੀਗਾ। ਤੁਸੀਂ ਖੁਦ ਹੀ ਨਹੀਂ ਲੱਭਿਆ, ਪਹਿਲਾਂ ਤੁਸੀਂ ਖੁਦ ਹੀ ਭੀੜ ਦਾ ਜਿਹੜਾ ਹਿੱਸਾ ਬਣਨ ਦੀ ਕੋਸ਼ਿਸ਼ ਕੀਤੀ। ਭੀੜ ਦਾ ਹਿੱਸਾ ਨਾ ਬਣੋ, ਖੁਦ ਸਹੀ ਡਾਇਰੈਕਸ਼ਨ 'ਚ ਲੱਭੋ, ਟੈਕਨੋਲੋਜੀ ਦਾ ਸਹੀ ਇਸਤੇਮਾਲ ਕਰੋ, ਮਿਹਨਤ ਕਰੋ ਰੱਜ ਕੇ। UPSC ਦਾ ਵੀ ਅਗਰ ਸੁਪਨਾ ਦੇਖਿਆ ਨਾ ਟੌਪ ਕਰਨ ਦਾ, ਤਾਂ ਕੋਈ ਵੀ ਬੱਚਾ UPSC ਟੌਪ ਕਰ ਸਕਦਾ।